ਜੀ ਬਿਲਕੁਲ ਇੱਕ ਨਵੇਂ ਪਾਸੇ ਦੀ ਰਜਾਈ ਨਹੀਂ। ਇਹ ਸਾਰੀ ਜੋ ਸੌੜੀ ਸਿਆਸਤ ਹੈ, ਘਟੀਆ ਸਿਆਸਤ ਹੈ, ਸਸਤੇ ਸ਼ੋਹਰਤ ਦੀ ਸਿਆਸਤ ਹੈ, ਇਹ ਸਿਰਫ ਸ਼ਰਮਾ ਜੀ ਦੀ ਮਿਹਰਬਾਨੀ ਹੈ। ਵਿੱਚ ਬਿੱਲ ਦੇ ਵਿੱਚ ਕੋਈ ਹੋਰ ਵਾਰਸ ਨਹੀਂ, ਦੀਪਿੰਦਰ ਸਿੰਘ ਢਿੱਲੋਂ ਦਾ ਕੋਈ ਤਅੱਲੁਕ ਨਹੀਂ। ਮੈਂ ਖੁਦ ਵਕੀਲ ਹਾਂ, ਦੀਪਿੰਦਰ ਸਿੰਘ ਢਿੱਲੋਂ ਨੂੰ ਇਹਦੀ ਵਿਰਾਸਤ ਨਹੀਂ ਜਾਣੀ ਕਿਸੇ ਹਾਲਤ 'ਚ ਵੀ। ਐਤਕੀਂ ਇਹ ਐਨ ਕੇ ਸ਼ਰਮਾ ਦੀ ਹਵਾ ਲੋਕਾਂ ਨੇ ਬਦਲੀ ਹੈ। ਇਹ ਹਾਰ ਰਿਹਾ ਬੜੀ ਬੁਰੀ ਤਰ੍ਹਾਂ। ਇਹ ਹੁਣ ਸੌੜੀ ਸਿਆਸਤ, ਘਟੀਆ ਸਿਆਸਤ, ਘਟੀਆ ਘਟੀਆ ਤੋਂ ਘਟੀਆ ਕਮੀਨੀ ਸਿਆਸਤ ਤੇ ਉਤਰਿਆ ਹੈ।
ਅਹ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇਲੈਕਸ਼ਨਾਂ ਦੀ, ਜਿੱਥੇ ਕਿ ਹਰੇਕ ਬੰਦਾ ਇੱਕ ਦੂਜੇ ਤੇ ਇਲਜ਼ਾਮ ਲਗਾ ਰਿਹਾ ਤੇ ਆਪਣੇ ਆਪ ਨੂੰ ਪਾਕ ਸਾਫ਼ ਅਹ, ਸਾਬਿਤ ਕਰ ਰਿਹਾ ਤੇ ਦੂਜੇ ਬੰਦੇ ਨੂੰ ਚੋਰ ਸਾਬਿਤ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਸੇ ਤਰ੍ਹਾਂ ਦੀ ਅੱਜ ਇੱਕ ਅੱਜ ਕੱਲ੍ਹ ਗੱਲਬਾਤ ਕਰ ਅਹ, ਚੱਲ ਰਹੀ ਹੈ, ਜਿਹੜੇ ਸਾਡੇ ਹਲਕਾ ਵਿਧਾਇਕ ਹੈਗੇ ਐਨ ਕੇ ਸ਼ਰਮਾ, ਜਿਹੜੇ ਉਹਨਾਂ ਨਾਲ ਹੈਗੇ ਆ ਜੀ ਅਹ, ਗੁਰਿੰਦਰ ਕੌਰ ਢਿੱਲੋਂ ਹੈਗੇ, ਜਿਹੜੇ ਚਾਚਾ ਜੀ ਦੀ ਅਹ, ਕੁੜੀ ਹੈ ਢਿੱਲੋਂ ਸਾਹਿਬ ਦੇ, ਤੇ ਉਹ ਇਲਜ਼ਾਮ ਲਾ ਰਹੀ ਹੈ ਕਿ ਸਾਡੇ ਜਿਹੜੇ ਅਹ, ਜਾਇਦਾਦ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਹੈ ਦੀਪਿੰਦਰ ਸਿੰਘ ਢਿੱਲੋਂ ਜੀ ਤੇ ਉਹਨਾਂ ਜਿਹੜੇ ਫਾਦਰ ਸਾਹਿਬ ਹੈ, ਗੁਰਿੰਦਰ ਕੌਰ ਢਿੱਲੋਂ ਜਿਹੜੇ ਫਾਦਰ ਸਾਹਿਬ ਹੈ, ਅਹ, ਜਿਹੜੇ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਤੇ ਮੌਜੂਦਾ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਕੀਲ ਵੀ ਹੈਗੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ
ਸਰ, ਜਿਹੜੇ ਅਹ, ਤੁਹਾਡੀ ਬੇਟੀ ਹੈ ਗੁਰਿੰਦਰ ਕੌਰ ਢਿੱਲੋਂ, ਇਲਜ਼ਾਮ ਲਗਾ ਰਹੀ ਹੈ ਕਿ ਸਾਡੀ ਜਾਇਦਾਦ ਦੱਬਣ ਦੀ ਕੋਸ਼ਿਸ਼ ਕਰ ਰਹੇ ਹੈ ਦੀਪਿੰਦਰ ਸਿੰਘ ਢਿੱਲੋਂ, ਇਹਦੇ 'ਚ ਕਿੰਨੀ ਕੁ ਸੱਚਾਈ ਹੈ ਜੀ?
ਇਹ ਮੈਨੂੰ ਪਤਾ ਲੱਗਿਆ, ਲੇਕਿਨ ਇਹਦੇ ਵਿੱਚ ਬਿਲਕੁਲ ਇੱਕ ਨਵੇਂ ਪਾਸੇ ਦੀ ਰਜਾਈ ਨਹੀਂ। ਇਹ ਸਾਰੀ ਜੋ ਸੌੜੀ ਸਿਆਸਤ ਹੈ, ਘਟੀਆ ਸਿਆਸਤ ਹੈ, ਸਸਤੇ ਸ਼ੋਹਰਤ ਦੀ ਸਿਆਸਤ ਹੈ, ਇਹ ਸਿਰਫ ਸ਼ਰਮਾ ਜੀ ਦੀ ਮਿਹਰਬਾਨੀ ਹੈ। ਸ਼ਰਮਾ ਜੀ ਜਿਹੜੇ ਐਨ ਕੇ ਸ਼ਰਮਾ ਜਿਹੜੇ ਇੱਥੋਂ ਦੇ ਵਿਧਾਇਕ ਨੇ, ਜਿਹੜੇ ਹੁਣ ਕਿ ਦੀਪਿੰਦਰ ਸਿੰਘ ਢਿੱਲੋਂ ਦੇ ਖਿਲਾਫ ਇਲੈਕਸ਼ਨ ਲੜ ਰਹੇ ਨੇ, ਔਰ ਇਹਦੇ ਵਿੱਚ ਕੋਈ ਇੱਕ ਨਵੇਂ ਪੈਸੇ ਜਾਈ ਨਹੀਂ। ਸਾਰੀ ਪ੍ਰਾਪਰਟੀ ਦਾ ਮੈਂ ਜਿਉਂਦਾ ਜਾਗਦਾ ਵਾਹਦ ਮਾਲਕ ਬੈਠਾ ਹਾਂ। ਮੇਰਾ ਘਰ ਦਸ ਸੈਕਟਰ ਚੰਡੀਗੜ੍ਹ ਦੇ ਵਿੱਚ ਹੈ, ਕੋਠੀ ਨੰਬਰ ਇੱਕ ਸੌ ਤੇਤੀ, ਸੈਕਟਰ ਦਸ ਘਰ ਹੈ ਮੇਰਾ, ਉੱਥੇ ਹੀ ਮੈਂ ਰਹਿੰਦਾ। ਉੱਥੇ ਕਿਸੇ ਦਾ ਕੋਈ ਹੋਰ ਤਅੱਲੁਕ ਨਹੀਂ। ਮੈਂ ਮੈਂ ਰਹਿੰਦਾ, ਮੇਰੇ ਨੌਕਰ ਨੇ। ਮੇਰੀ ਵਾਈਫ ਦੀ ਡੈਥ ਹੋ ਗਈ ਉੱਨੀ ਸੌ ਉੱਨੀ ਸੌ ਸੌਰੀ ਦੋ ਹਜ਼ਾਰ ਦੋ ਹਜ਼ਾਰ ਦੇ ਵਿੱਚ ਪੂਰੇ ਡੈਥ ਹੋ ਗਈ, ਦਸੰਬਰ ਦੋ ਹਜ਼ਾਰ। ਔਰ ਉਸ ਤੋਂ ਬਾਅਦ ਇਹ ਬੱਚਾ ਜਿਹੜਾ ਮੇਰਾ, ਇਹ ਲੜਕੀ ਹੈ ਜਿਹੜੀ, ਲੜਕੀ ਨੂੰ ਮੈਂ ਬੱਚਾ ਕਹਿੰਦਾ, ਗੁਰਿੰਦਰ ਢਿੱਲੋਂ, ਇਹ ਇਹ ਪੈਂਤੀ ਸਾਲ ਦੀ ਹੁਣ ਹੋਈ ਹੈ।
ਜੀ।
ਜਿਸ ਵੇਲੇ ਇਹਦੀ ਮਦਰ ਦੀ ਡੈਥ ਹੋਈ ਸੀ, ਉਸ ਵੇਲੇ ਚੌਦਾਂ ਪੰਦਰਾਂ ਸਾਲ ਦੀ ਸੀ।
ਜੀ।
ਔਰ ਉਸ ਤੋਂ ਬਾਅਦ ਮੈਂ ਇਹਨੂੰ ਸਾਰਾ ਪਾਲਿਆ, ਆਪ ਖੁਦ ਪੜ੍ਹਾਇਆ, ਪੀਐਚਡੀ ਤੱਕ ਇਹਨੂੰ ਮੈਂ ਪੰਜਾਬ ਯੂਨੀਵਰਸਿਟੀ 'ਚ ਇਹਨੂੰ ਪੜ੍ਹਾਇਆ। ਔਰ ਇਹ ਆਈਏਐਸ ਦਾ ਵੀ ਐਗਜ਼ਾਮ ਕਲੀਅਰ ਕਰ ਗਈ ਸੀਗੀ, ਮੇਨ ਕਲੀਅਰ ਕਰ ਗਈ ਸੀ। ਪਹਿਲਾਂ ਪ੍ਰੀਲਿਮਿਨਰੀ ਕਲੀਅਰ ਕੀਤਾ, ਫਿਰ ਮੇਨ ਕੀਤਾ। ਅਨਫੋਰਚੂਨੇਟਲੀ ਉੱਥੋਂ ਕਿਤੇ ਪਹਿਲੇ ਪਹਿਲੀ ਅਟੈਂਪਟ ਸੀ, ਉੱਥੋਂ ਰਹਿ ਗਈ ਹੈ। ਲਾਇਕ ਲੜਕੀ ਹੈ, ਮੈਂ ਨਹੀਂ ਕਹਿੰਦਾ, ਲੇਕਿਨ ਇਹ ਕਿਸਮਤ ਮੇਰੀ ਮਾੜੀ ਸੀ, ਇਹਦੀ ਵੀ ਮਾੜੀ ਸੀ। ਇਹਨੇ ਲਵ ਮੈਰਿਜ ਕਰਾ ਲਈ ਦੋ ਹਜ਼ਾਰ ਚੌਦਾਂ ਦੇ ਵਿੱਚ, ਇਹਨੇ ਲਵ ਮੈਰਿਜ ਕਰਾ ਲਈ ਬਿਨਾਂ ਕਿਸੇ ਮੈਨੂੰ ਕਿਸੇ ਦੱਸੇ ਤੋਂ, ਮੈਨੂੰ ਪਤਾ ਤੱਕ ਨਹੀਂ।
ਮੈਂ ਇੱਕ ਸਾਲ ਪਹਿਲਾਂ ਬਿਲਕੁਲ ਔਖਾ ਰਿਹਾ, ਬੜਾ ਮੁਸ਼ਕਲ 'ਚ ਰਿਹਾ। ਮੈਂ ਮੈਨੂੰ ਗੁੱਸਾ ਸੀ, ਲੇਕਿਨ ਅਲਟੀਮੇਟਲੀ ਸਾਰੇ ਮੇਰੇ ਭੈਣ ਭਰਾਵਾਂ ਨੇ, ਰਾਜ਼ਾ ਦੀਪਿੰਦਰ ਨੇ ਵੀ ਸਮਝਾਇਆ ਮੈਨੂੰ, ਦੀਪਿੰਦਰ ਸਿੰਘ ਢਿੱਲੋਂ ਨੇ ਵੀ, ਵੀ ਨਹੀਂ ਭਾਈ, ਹੁਣ ਹੋਰ ਕੋਈ ਇਹ ਚਾਰਾ ਨਹੀਂ, ਇਹ ਤੁਹਾਡੀ ਲੜਕੀ ਆ, ਵਾਰਸ ਹੈ ਔਰ ਇਹਨੂੰ ਇਹਨੂੰ ਇਹ ਇਸੇ ਨੂੰ ਹੀ ਸਭ ਕੁਝ ਐਕਨੋਲਜ ਕਰਨਾ ਪੈਣਾ। ਔਰ ਮੈਂ ਐਕਨੋਲਜ ਕੀਤਾ। ਦੋ ਹਜ਼ਾਰ ਦੋ ਹਜ਼ਾਰ ਆਪਣਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਰਜਿਸਟਰਡ will sub registrar Chandigarh ਦੇ ਮੈਂ ਹੱਕ ਦੇ ਵਿੱਚ ਇਹਦੀ ਰਜਿਸਟਰ ਇਕੱਲੀ ਵਾਹਿਦ ਮਾਲਕ ਬਣਾਇਆ ਇਹਨੂੰ ਸਾਰੀ ਪ੍ਰਾਪਰਟੀ ਦਾ। ਮੇਰੇ ਕੋਲੇ ਚਾਰ ਪ੍ਰਾਪਰਟੀਆਂ ਨੇ। ਇੱਕ ਮੇਰਾ ਦਸ ਸੈਕਟਰ ਦਾ ਘਰ ਹੈ, ਦਸ ਸੈਕਟਰ, ਕੋਠੀ ਨੰਬਰ ਇੱਕ ਸੌ ਤੇਤੀ, ਸੈਕਟਰ ਦਸ, ਚੰਡੀਗੜ੍ਹ। ਇੱਕ ਮੇਰਾ ਘਰ ਹੈਗਾ ਕਸੌਲੀ, ਛੋਟਾ ਜਿਹਾ ਫਲੈਟ ਹੈ, ਉੱਥੇ ਘਰ ਹੈ ਇੱਕ ਕਨਾਲ ਦਾ, ਉਹਦੇ ਵਿੱਚ ਵੀ ਮੈਂ ਇਹਨੂੰ ਵਾਰਸ ਬਣਾਇਆ। ਮੈਂ ਦੋ ਹੁਣ ਸ਼ੋਰੂਮ ਬਣਾਏ ਸੀ ਮਨੀ ਮਾਜਰੇ, ਇੱਕ ਹਜ਼ਾਰ ਛੇ, ਇੱਕ ਹਜ਼ਾਰ ਸੱਤ, ਮੋਟਰ ਮਾਰਕੀਟ ਮਨੀ ਮਾਜਰਾ। ਇਹ ਇਹਨਾਂ ਦੀ ਹਿਸਟਰੀ ਇਹ ਹੈ ਆਪਣੇ ਸ਼ੋਰੂਮਾਂ ਦੀ ਕਿ ਦੋ ਹਜ਼ਾਰ ਤਿੰਨ ਦੇ ਵਿੱਚ ਇਹ ਕਿਸੇ ਦੇ ਸ਼ੋਰੂਮ ਸੀਗੇ, ਪਲਾਟ ਸੀਗੇ, ਇਹ ਰਿਜ਼ਿਊਮ ਹੋ ਗਏ ਸੀ, ਕਬਜ਼ਾ ਕਰ ਲਿਆ ਸੀ, ਜ਼ਬਤ ਕਰ ਲਿਆ ਸੀ, ਕਿਉਂਕਿ ਉਹ ਪੈਸੇ ਨਹੀਂ ਸੀ ਦੇ ਸਕੇ। ਮੈਂ ਇਹ ਪਲਾਟ ਖਰੀਦ ਕੇ ਸੁਪਰੀਮ ਕੋਰਟ ਤੱਕ ਆਪ ਖੁਦ ਮੁਕੱਦਮੇ ਲੜੇ ਦੋ ਦੋ ਵਾਰੀ, ਉੱਥੋਂ ਰਿਸਟੋਰ ਕਰਾਏ। ਉਹਨਾਂ ਦੀ ਸਾਰੀਆਂ ਪੇਮੈਂਟਾਂ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਤੇ ਮੈਂ ਟੋਟਲ ਕੀਤੀਆਂ with penalty twenty five percent interest, twenty four percent interest। ਉਹ ਪੇਮੈਂਟਾਂ ਕਰਕੇ ਸਭ ਰਿਸਟੋਰ ਕਰਕੇ ਕਰਵਾ ਕੇ ਫਿਰ ਮੈਂ ਉਹ ਸ਼ੋਰੂਮ ਪਿਛਲੇ ਸਾਲ ਮੈਂ ਬਣਾਏ ਦੋਵੇਂ।
ਜੀ।
ਉਹ ਹੁਣ ਕਿਰਾਏ ਚਾੜ੍ਹੇ ਆ, ਨੌ ਦਸ ਮਹੀਨੇ ਹੋਏ ਆ। ਮੈਂ ਲੜਕੀ ਨੂੰ ਪਹਿਲਾਂ ਆਪਦੇ ਜਦੋਂ ਦੀ ਇਹ ਵਿਆਹੀ ਹੈ ਉਦੋਂ ਦੀ ਮੈਂ ਇਹਨੂੰ ਲਗਾਤਾਰ ਕਿਰਾਇਆ ਮੈਂ ਆਪਦੇ ਕੋਠੀ ਦੇ ਕਿਰਾਏ ਤੋਂ ਦੇ ਰਿਹਾ। ਕੋਠੀ ਮੇਰੇ ਫਸਟ ਫਲੋਰ, ਸੈਕਿੰਡ ਫਲੋਰ ਦੋਵੇਂ ਕਿਰਾਏ ਤੇ ਨੇ।
ਤੁਸੀਂ ਕਿਉਂ ਦੇ ਰਹੇ ਹੋ ਉਹਨਾਂ ਨੂੰ ਕਿਰਾਇਆ?
ਮੈਂ ਦੇ ਰਿਹਾ ਇਸ ਕਰਕੇ ਕਿ ਇਹ ਇਹ ਅਫੋਰਡ ਨਹੀਂ ਕਰਦੀ, ਅਦਰਵਾਈਜ਼ ਮੇਰਾ ਇਕੱਲਾ ਬੱਚਾ ਵਾਰਸ ਹੈ।
ਅੱਛਾ ਜੀ।
ਅਦਰਵਾਈਜ਼ ਵੀ ਇਕੱਲਾ ਬੱਚਾ ਵਾਰਸ ਹੈ।
ਜੀ।
ਅਲਟੀਮੇਟਲੀ ਵੀ ਪ੍ਰਾਪਰਟੀ ਸਾਰੀ ਇਸੇ ਨੂੰ ਜਾਣੀ ਹੈ।
ਜੀ ਜੀ ਜੀ।
ਇਹ ਜਿਹੜਾ ਐਲੀਗੇਸ਼ਨ ਬੱਚਾ ਲਾਉਂਦਾ ਹੈ, ਇਹ ਸਿਰਫ ਐਨ ਕੇ ਸ਼ਰਮੇ ਦੀ ਸਾਰੀ ਪੜ੍ਹਾਈ ਵੀ ਗੱਲ ਹੈ।
ਅੱਛਾ ਜੀ।
ਇਹਨੂੰ ਖੁਦ ਲੜਕੀ ਨੂੰ ਪਤਾ ਹੈ ਮੇਰੀ ਨੂੰ, ਇਹਦੇ ਹੱਕ 'ਚ ਮੈਂ ਵਿਲ ਕੀਤੀ ਵੀ ਹੈ, ਵਿਲ ਦਿੱਤੀ ਵੀ ਇਹਨੂੰ ਕਾਪੀ, ਔਰ will the copy ਮੈਂ ਅਗਲੀ ਵਾਰੀ ਲੈ ਵੀ ਆਉਂਗਾ, ਤੁਹਾਨੂੰ ਮੈਂ ਪੇਸ਼ ਕਰ ਦੂੰ ਪ੍ਰੈਸ ਵਾਲਿਆਂ ਨੂੰ।
ਠੀਕ ਹੈ ਜੀ।
ਬਕਾਇਦਾ ਉਹਦੇ ਵਿੱਚ ਵਿਲ ਦੇ ਵਿੱਚ ਕੋਈ ਹੋਰ ਵਾਰਸ ਨਹੀਂ, ਦੀਪਿੰਦਰ ਸਿੰਘ ਢਿੱਲੋਂ ਦਾ ਕੋਈ ਤਅੱਲੁਕ ਨਹੀਂ। ਮੈਂ ਖੁਦ ਵਕੀਲ ਹਾਂ, ਦੀਪਿੰਦਰ ਸਿੰਘ ਢਿੱਲੋਂ ਨੂੰ ਇਹਦੀ ਵਿਰਾਸਤ ਨਹੀਂ ਜਾਣੀ ਕਿਸੇ ਹਾਲਤ 'ਚ ਵੀ।
ਜੀ।
ਜਿੰਨਾ ਚਿਰ ਇਹ ਇਹ ਜਿਉਂਦੀ ਬੈਠੀ ਹੈ, ਇਹਨੂੰ ਕਿਵੇਂ ਇਗਨੋਰ ਕਰ ਸਕਦਾ?
ਕਾਰਨ ਕੀ ਹੈ ਜੀ ਕਿ ਉਹ ਜਿਹੜੇ ਅ, ਗੁਰਿੰਦਰ ਕੌਰ ਢਿੱਲੋਂ ਜੀ ਆ, ਦੀਪਿੰਦਰ ਸਿੰਘ ਢਿੱਲੋਂ ਦੀ ਮੁਖਾਲਫਤ ਕਰ ਰਹੇ ਆ? ਤੁਹਾਡੀ ਕੋਈ ਆਪਸ 'ਚ ਲੜਾਈ ਹੋਈ ਹੈ?
ਇਹ ਮੁਖਾਲਫਤ ਮੈਂ ਤੁਹਾਨੂੰ ਦੱਸ ਰਿਹਾ, ਦਾ ਰੀਜ਼ਨ ਸਿਰਫ ਇੱਕੋ ਹੀ ਹੈ, ਐਤਕੀਂ ਇਹ ਐਨ ਕੇ ਸ਼ਰਮਾ ਦੀ ਹਵਾ ਲੋਕਾਂ ਨੇ ਬਦਲੀ ਹੈ। ਇਹ ਹਾਰ ਰਿਹਾ ਬੜੀ ਬੁਰੀ ਤਰ੍ਹਾਂ। ਇਹ ਹੁਣ ਸੌੜੀ ਸਿਆਸਤ, ਘਟੀਆ ਸਿਆਸਤ, ਘਟੀਆ ਘਟੀਆ ਤੋਂ ਘਟੀਆ ਕਮੀਨੀ ਸਿਆਸਤ ਤੇ ਉਤਰਿਆ ਹੈ। ਇਹ ਤਿੰਨ ਲੜਕੀ ਦੋ ਹਜ਼ਾਰ ਚੌਦਾਂ ਚ ਵਿਆਹ ਕਰਾਇਆ, ਉਸ ਤੋਂ ਬਾਅਦ ਦੀਪਿੰਦਰ ਸਿੰਘ ਢਿੱਲੋਂ ਨੇ ਤਿੰਨ ਇਲੈਕਸ਼ਨ ਲੜੀਆਂ ਮੇਰੇ ਹਿਸਾਬ ਨਾਲ। ਐਮਪੀ ਦੀ ਇਲੈਕਸ਼ਨ ਇਹਨੇ ਲੜੀ ਅਕਾਲੀ ਦਲ ਦੀ ਟਿਕਟ ਤੋਂ, ਦੋ ਵਾਰੀ ਇਹਨੇ ਲੜੀ ਆਪਣੇ ਇਲੈਕਸ਼ਨ ਜਿਹੜੀ ਆਪਣੀ ਤੁਹਾਡੀ ਐਮਐਲਏ ਦੀ।
ਜੀ।
ਔਰ ਜਦੋਂ ਇਹ ਹਾਰਿਆ ਹੈ ਦੀਪਿੰਦਰ ਸਿੰਘ ਢਿੱਲੋਂ, ਕੁਝ ਵੋਟਾਂ ਤੇ, ਹਜ਼ਾਰ ਵੋਟ ਤੇ ਹਾਰ ਗਿਆ ਸੀ।
ਜੀ ਜੀ
ਔਰ ਉਦੋਂ ਵੇਖੋ, ਇਹ ਕੋਈ ਇਸ਼ੂ ਨਹੀਂ ਸੀ, ਉਦੋਂ ਕੋਈ ਗੱਲ ਨਹੀਂ ਸੀ, ਕੁੜੀ ਨੂੰ ਕੋਈ ਕੰਪਲੇਨ ਨਹੀਂ ਸੀ। ਐਤਕੀ ਜਦੋਂ ਇਹ ਇਹਦਾ ਪੱਤਣ ਆ ਗਿਆ ਨੇੜੇ, ਇਹ ਹਰਨ ਲੱਗਾ ਹੈ, ਉਦੋਂ ਇਹ ਕੋਈ ਆਪਦੀ ਸੌੜੀ ਸਿਆਸਤ ਦੇ ਨਾਲ ਉਹ ਲੜਕੀ ਨੂੰ ਚੰਡੀਗੜ੍ਹੋਂ ਲੈ ਕੇ ਆਇਆ ਔਰ ਉਹਨੂੰ ਹਿਪਨੋਟਾਈਜ਼ ਕੀਤਾ ਹੈ, ਉਹਨੂੰ ਕੀ ਉਹਨੂੰ ਉਹ ਕੋਈ ਸਮਝ ਬਾਗ ਆਏ ਹੈ, ਇਹ ਰੱਬ ਜਾਣੇ।
ਕੀ ਤੁਸੀਂ ਗੱਲ ਕੀਤੀ ਆਪਣੀ ਬੇਟੀ ਨਾਲ ਕਿ ਕਿਉਂ ਇਹੋ ਜਿਹਾ ਕਰ ਰਹੀ ਹੈ?
ਬੇਟੀ ਨੂੰ ਮੈਂ ਸਮਝਾਇਆ ਸੀ, ਤਿੰਨ ਚਾਰ ਪੰਜ ਵਾਰੀ ਮੈਂ ਉਹਨੂੰ ਕਿਹਾ, ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਮੁਖਾਲਫਤ ਕਰਦੀ ਹੈ। ਔਰ ਉਹਨੂੰ ਮੈਂ ਕਿਹਾ ਮੈਂ ਕਿਹਾ ਇਹ ਇਹ ਅੱਛੀ ਗੱਲ ਨਹੀਂ, ਸਾਡੇ ਪਰਿਵਾਰ ਦੇ ਵਿੱਚ ਕਦੇ ਕੋਈ ਫਰਕ ਨਹੀਂ ਪਿਆ, ਸਾਡੇ ਭਤੀਜਾ ਹੀ ਨਹੀਂ ਪਿਆ, ਸਾਡੇ ਭਰਾਵਾਂ ਹੀ ਨਹੀਂ ਪਿਆ।
ਜੀ।
ਤੇ ਇਹ ਗਲਤ ਗੱਲ ਹੈ, ਇਹਨੂੰ ਮੈਂ ਰੋਕਿਆ। ਮੈਨੂੰ ਹੀ ਤੋਂ ਕਹਿ ਕੇ ਜਾਂਦੀ ਰਹੀ ਹੈ ਵੀ ਨਹੀਂ, ਮੈਂ ਹੁਣ ਨਹੀਂ ਜਾਂਦੀ, ਲੇਕਿਨ ਫਿਰ ਇਹਨੂੰ ਫੇਰ ਉੱਥੋਂ ਜਾ ਕੇ ਇਹਦੇ ਘਰੋਂ ਇਹ ਫਿਰ ਲਿਆਉਂਦਾ ਰਿਹਾ।
ਔਰ ਜਿੱਦਾਂ ਜੀ ਤੁਹਾਡੀ ਬੇਟੀ ਉਹਨਾਂ ਦੀ ਮੁਖਾਲਫਤ ਕਰ ਰਹੀ ਹੈ, ਸਟੇਜਾਂ ਤੇ ਕਰ ਰਹੀ ਹੈ ਦੀਪਿੰਦਰ, ਕਿਆ ਤੁਸੀਂ ਵੀ ਉਹਨਾਂ ਨਾਲ ਸਟੇਜ ਤੇ ਜਾ ਕੇ ਉਹਨਾਂ ਦਾ ਪੱਖ ਰੱਖੋਗੇ ਕਿ ਜਿਹੜੀ ਮੇਰੀ ਬੇਟੀ ਆ ਉਹ ਗਲਤ ਬੋਲ ਰਹੀ ਆ?
ਆ ਮੈਂ ਪਾਕੀ ਰੱਖ ਰਿਹਾ, ਮੈਂ ਇਸੇ ਕਰਕੇ ਆਇਆ।
ਸਟੇਜ ਤੇ ਜਿੱਦਾਂ ਸਟੇਜ ਤੇ ਉਹ ਕਰਦੀ ਹੈ ਜੀ।
ਹਾਂਜੀ, ਮੈਂ ਬਿਲਕੁਲ ਰੱਖੂੰਗਾ ਜੀ, ਮੈਨੂੰ ਕੋਈ ਪ੍ਰੋਬਲਮ ਨਹੀਂ।
ਜੀ।
ਜਿਹੜੀ ਸੱਚੀ ਗੱਲ ਹੈ ਉਹ ਤੋਂ ਮੈਂ ਨਹੀਂ ਪਰ ਮੁਨਕਰ ਹੁੰਦਾ।
ਜੀ।
ਕਿਉਂ ਦੀਪਿੰਦਰ ਢਿੱਲੋਂ ਦਾ ਕੋਈ ਰੋਲ ਹੀ ਨਹੀਂ, ਇਹ ਮੁਫਤ ਦਾ ਉਹਨੂੰ ਬਦਨਾਮ ਕਰ ਰਹੀ ਹੈ ਦੀਪਿੰਦਰ ਸਿੰਘ ਢਿੱਲੋਂ ਨੂੰ ਇਲੈਕਸ਼ਨਾਂ ਕਰਕੇ। ਅਦਰਵਾਈਜ਼ ਉਹਦਾ ਕੀ ਰੋਲ ਹੈ? ਕੱਖ ਵੀ ਨਹੀਂ। ਉਹਨੂੰ ਵਿਰਾਸਤ ਨਹੀਂ ਜਾਣੀ। ਉਹ ਉਹ ਨਾਲ ਮੇਰੀ ਕੋਈ ਇਹੋ ਜਿਹੀ ਗੱਲ ਹੈ ਨਹੀਂ ਜਿਹੜੀ ਮੈਂ ਜਾਇਦਾਦ ਦੇਣੀ ਹੈ।
ਬਿੱਲੋ ਦੀ ਪਰਮਾਤਮਾ
Nothing doing. ਇਹ ਕੁੜੀ ਜਿਉਂਦੀ ਜਾਗਦੀ ਬੈਠੀ ਹੈ, ਮੇਰੀ ਲੜਕੀ ਹੈ, ਮੈਂ ਰਜਿਸਟਰਡ will ਕੀਤੀ ਹੈ, ਗੱਲ ਖਤਮ ਹੋਈ। ਹਾਂ।
ਇਹ ਸੀਗੇ ਸਾਡੇ ਨਾਲ ਗੁਰਿੰਦਰ ਕੌਰ, ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਸਾਫ਼-ਸਾਫ਼ ਕਹਿ ਰਹੇ ਕਿ ਜਿਹੜੀ ਉਹਨਾਂ ਦੀ ਬੇਟੀ ਨੂੰ ਐਨ ਕੇ ਸ਼ਰਮਾ ਵੱਲੋਂ ਗੁੰਮਰਾਹ ਕੀਤਾ ਗਿਆ ਤੇ ਗੁੰਮਰਾਹ ਹੋ ਕੇ ਦੀਪਿੰਦਰ ਸਿੰਘ ਢਿੱਲੋਂ ਖਿਲਾਫ ਗਲਤ ਬਿਆਨਬਾਜ਼ੀ ਕਰ ਰਹੀ ਹੈ, ਤੇ ਜਿਹੜਾ ਇਹ ਸਾਰੀ ਸਿਆਸਤ ਹੈ ਸਿਰਫ ਇਹ ਇਲੈਕਸ਼ਨ ਜਿੱਤਣ ਵਾਸਤੇ ਹੈ ਜੀ।
ਬਿਲਕੁਲ, ਇਹ ਘਟੀਆ ਤੇ ਕਮੀਨੀ ਸਿਆਸਤ ਹੈ ਬਸ, ਘਟੀਆ ਤੇ ਕਮੀਨੀ ਸਿਆਸਤ ਹੈ ਇਹ, ਉਹਦੇ ਵਾਸਤੇ ਬਹੁਤ ਮਾੜੀ ਗੱਲ ਹੈ।
Thank you ਜੀ, thank you
ਮੈਂ ਅਜੇ ਵੀ ਉਹਨੂੰ ਸਬਕ ਦਿੰਦਾ, ਵੱਡਾ ਉਹਦੇ ਤੋਂ, ਮੇਰੇ ਬੱਚਿਆਂ ਵਰਗਾ ਤੇ ਬਣ ਕੇ ਸ਼ਰਮਾ, ਉਹਨੂੰ ਚਾਹੀਦਾ ਬਿਲਕੁਲ ਲੜਕੀ ਨੂੰ ਸਟੇਜ ਤੇ ਨਾ ਲਿਆਵੇ।
ਜੀ।
ਇਹ ਨਹੀਂ ਤੇ ਇਹਦੇ ਵਿੱਚ ਇਹ ਇਹਨੂੰ ਸਾਰੀਆਂ ਇਹਨੂੰ ਮੂੰਹ ਤੇ ਪੈਣੀ ਹੈ, ਉਲਟੀਆਂ ਪੈਣੀਆਂ ਇਹਨੂੰ ਸਾਰੀਆਂ। ਕਿਉਂ ਇਹ ਘਟੀਆ ਸਿਆਸਤ ਜਿਹੜੇ ਲੋਕ ਵੀ ਹੈ ਉਹ ਨਹੀਂ ਬਰਦਾਸ਼ਤ ਕਰਦੇ ਇਸ ਤਰ੍ਹਾਂ ਦੀ ਕਮੀਨੀ ਸਿਆਸਤ।
Thank you ਜੀ, ਸ਼ੁਕਰੀਆ।